ਕੁਝ ਘਰੇਲੂ ਨੁਕਤੇ। ਨੰਬਰ 1, ਮਖਾਣਿਆਂ ਦਾ ਸੇਵਨ ਕਰਨ ਨਾਲ ਤਣਾਅ ਘੱਟ ਹੁੰਦਾ ਹੈ ਅਤੇ ਅਨੀਂਦਰਾ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਮਖਾਣਿਆਂ ਨੂੰ ਦੁੱਧ ਵਿੱਚ ਉਬਾਲ ਕੇ ਖਾਓ, ਤੁਸੀਂ ਖੁਦ ਫਰਕ ਮਹਿਸੂਸ ਕਰੋਗੇ। ਨੰਬਰ 2, ਕੱਚੇ ਆਲੂ ਦਾ ਰਸ ਕੱਢ ਕੇ ਅੱਖਾਂ ਦੇ ਹੇਠਾਂ ਕਾਲੇ ਘੇਰਿਆਂ ਤੇ ਲਗਾਓ। ਰੋਜ਼ਾਨਾ 5 ਮਿੰਟ ਤੱਕ ਲਗਾਉਣ ਨਾਲ ਕਾਲੇ ਘੇਰੇ ਦੂਰ ਹੋ ਜਾਣਗੇ। ਨੰਬਰ 3, ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ। ਇਸ ਨਾਲ ਗੁਰਦੇ ਜਲਦੀ ਖਰਾਬ ਨਹੀਂ ਹੁੰਦੇ। ਨੰਬਰ 4, ਜੇਕਰ ਸਰੀਰ ਵਿੱਚ ਖੂਨ ਦੀ ਕਮੀ ਹੋਵੇ ਤਾਂ ਸਰੀਰ ਥੱਕਿਆ ਥੱਕਿਆ ਮਹਿਸੂਸ ਕਰਦਾ ਹੋਵੇ ਤਾਂ ਅਨਾਰ ਅਤੇ ਚੁਕੰਦਰ ਦਾ ਜੂਸ ਪੀਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਸਰੀਰ ਵਿੱਚ ਖੂਨ ਵਧੇਗਾ ਅਤੇ ਤੁਸੀਂ ਹਮੇਸ਼ਾ ਸਿਹਤਮੰਦ ਰਹੋਗੇ। ਨੰਬਰ 5, ਜੇਕਰ ਨਿੰਬੂ ਦਾ ਅਚਾਰ ਖਰਾਬ ਹੋਣ ਲੱਗੇ, ਥੋੜ੍ਹਾ ਜਿਹਾ ਸਿਰਕਾ ਪਾ ਕੇ ਹਲਕੀ ਅੱਗ ਤੇ ਗਰਮ ਕਰੋ। ਇਸ ਨਾਲ ਅਚਾਰ ਖਰਾਬ ਨਹੀਂ ਹੋਵੇਗਾ। ਜੇਕਰ ਗੈਸ ਦੀ ਸਮੱਸਿਆ ਹੋਵੇ ਤਾਂ ਦਾਲਚੀਨੀ ਨੂੰ ਪਾਣੀ ਵਿੱਚ ਉਬਾਲ ਕੇ ਠੰਡਾ ਕਰ ਲਓ ਅਤੇ ਸਵੇਰੇ ਖਾਲੀ ਪੇਟ ਪੀਣ ਨਾਲ ਗੈਸ ਤੋਂ ਰਾਹਤ ਮਿਲੇਗੀ। ਨੰਬਰ 7, ਗਲਾਸ ਵਿੱਚ ਇੱਕ ਚਮਚਾ ਜੀਰਾ ਤੇ ਇੱਕ ਟੁਕੜਾ ਗੁੜ ਮਿਲਾ ਕੇ 4 ਮਿੰਟ ਤੱਕ ਉਬਾਲੋ। ਇਸ ਨੂੰ ਠੰਡਾ ਕਰਕੇ ਪੀਓ। ਇਸ ਨਾਲ ਤੁਹਾਡੇ ਰੁਕੇ ਹੋਏ ਪੀਰੀਅਡਸ ਆ ਜਾਣਗੇ। ਨੰਬਰ 8, ਤੇਲ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ। ਇਹ ਜਲਦੀ ਗਾੜ੍ਹਾ ਹੋ ਜਾਂਦਾ ਹੈ, ਜੋ ਤੁਹਾਡੀ ਸਿਹਤ ਲਈ ਬਿਲਕੁਲ ਵੀ ਠੀਕ ਨਹੀਂ ਹੈ। ਨੰਬਰ 9, ਖੀਰੇ ਦੇ ਛਿਲਕਿਆਂ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਉਸ ਥਾਂ ਤੇ ਰੱਖੋ ਜਿੱਥੇ ਕੀੜੀਆਂ ਆਉਂਦੀਆਂ ਹੋਣ। ਇਸ ਨਾਲ ਤੁਹਾਡੀ ਕੀੜੀਆਂ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 10, ਮਿੱਠੇ ਬਿਸਕੁਟਾਂ ਨੂੰ ਸਲਾਬ ਤੋਂ ਬਚਾਉਣ ਲਈ ਕੰਟੇਨਰ ਵਿੱਚ ਇੱਕ ਚਮਚ ਖੰਡ ਪਾ ਦਿਓ। ਉਸ ਉੱਪਰ ਬਿਸਕੁਟ ਰੱਖੋ। ਬਿਸਕੁਟ ਵਧੀਆ ਕੁਰਕੁਰੇ ਰਹਿਣਗੇ। ਧੰਨਵਾਦ ਜੀ।